ਅਸੀਂ ਇਸ ਵਕਤ ਪਵਿੱਤਰ ਧਰਤੀ ਪੌਵਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਣਾ ਦਾ ਜਨਮ ਹੋਇਆ ਸੀ। ਉਹਨਾਂ ਦੇ ਜਨਮ ਸਥਾਨ ਦੇ ਉੱਪਰ ਮੌਜੂਦ ਆ। ਅੱਜ ਉਹਨਾਂ ਦਾ ਜਨਮ ਦਿਹਾੜਾ ਏ। ਦੂਰ ਦਰਾਡੇ ਤੋਂ ਸੰਗਤ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਜਿਹੜੇ ਲੋਕ ਇੱਥੇ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਅਸੀਂ ਘਰ ਬੈਠਿਆਂ ਹੀ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦਰਸ਼ਨ ਕਰੋ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਣਾ ਦੇ ਸਥਾਨ ਦੇ। ਜਿਸ ਜਗ੍ਹਾ ਦੇ ਉੱਪਰ ਅਸੀਂ ਮੌਜੂਦ ਆ, ਇਸੇ ਜਗ੍ਹਾ ਦੇ ਉੱਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਸੀ। ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ, ਚੌਦਾਂ ਮਾਘ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਇਸ ਜਗ੍ਹਾ ਦੇ ਉੱਪਰ ਧੰਨ ਧੰਨ ਬਾਬਾ ਦੀਪ ਸਿੰਘ ਹੋਣਾ ਦਾ ਜਨਮ ਹੋਇਆ। ਮਾਤਾ ਦਾ ਨਾਮ ਜਿਉਣੀ ਜੀ ਸੀਗਾ, ਪਿਤਾ ਦਾ ਨਾਮ ਭਾਈ ਭਗਤਾ ਜੀ ਦੇ ਗ੍ਰਹਿ ਵਿਖੇ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਸੋਂ ਅੰਮ੍ਰਿਤ ਛਕਿਆ। ਉਸ ਤੋਂ ਬਾਅਦ ਦੀਪ ਤੋਂ ਬਾਬਾ ਦੀਪ ਸਿੰਘ ਬਣੇ। ਤਾਂ ਤੁਹਾਨੂੰ ਅਸੀਂ ਸੰਗਤਾਂ ਦੇ ਉਸ ਸਥਾਨ ਦੇ ਜਿਹੜੇ ਆ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਲੋਕ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਘਰਾਂ ਦੇ ਵਿੱਚੋਂ ਇੰਨੀ ਠੰਡ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡ ਕੜਾਕੇ ਦੀ ਹੈ, ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ, ਕੀ ਮਨ ਦੇ ਵਿੱਚ ਸ਼ਰਧਾ ਹੈ?
ਸਾਡੇ ਮਨ ਤੇ ਸ਼ਰਧਾ ਵੀ ਸਾਨੂੰ ਸਭ ਕੁਝ ਜੋ ਵੀ ਪ੍ਰਾਪਤ ਹੋਇਆ ਬਾਬਾ ਦੀਪ ਸਿੰਘ ਜੀ ਹੋਇਆ ਵਾ ਸਥਾਨ ਤੋਂ। ਇਸ ਲਈ ਅਸੀਂ ਇਕੱਲੇ ਨਹੀਂ, ਸਾਰਾ ਇਲਾਕਾ ਹੀ ਦਿੱਲੀ ਤੱਕ, ਮਤਲਬ ਜਿੱਥੋਂ ਜਿੱਥੇ ਤੱਕ ਬਾਬਾ ਦੀਪ ਸਿੰਘ ਨੂੰ ਲੋਕ ਮੰਨਦੇ ਆ, ਉਹ ਜ਼ਰੂਰ ਹੀ ਨਤਮਸਤਕ ਹੁੰਦੇ ਆ ਛੱਬੀ ਜਨਵਰੀ ਨੂੰ। ਤੇ ਸਾਨੂੰ ਤਾਂ ਜੋ ਵੀ ਵਾਹਿਗੁਰੂ ਨੇ ਦਾਤਾਂ ਦਿੱਤੀਆਂ ਇੱਥੋਂ ਮਿਲੀਆਂ ਵਾ, ਤੇ ਹਰ ਸੰਡੇ ਨੂੰ ਆਈਦਾ, ਇਸ ਲਈ ਇਹਦੀ ਕਿਰਪਾ, ਇਸ ਤੋਂ ਬਗੈਰ ਅਸੀਂ ਕਾਹੇ ਜੋਗੇ ਨਹੀਂ।
ਇਸ ਏਰੀਆ ਦੇ ਵਿੱਚ ਦਾਤਾਂ ਬਹੁਤ ਪਰਮਾਤਮਾ ਨੇ ਇਸ ਬਾਬਾ ਜੀ ਨੇ ਵੰਡੀਆਂ ਨੇ। ਜਿਵੇਂ ਤੁਸੀਂ ਵੀ ਉਦਾਹਰਨ ਦਿੱਤੀ ਹੈ ਕਿ ਇਹ ਦਾਤ ਸਾਨੂੰ ਇੱਥੋਂ ਹੀ ਪ੍ਰਾਪਤ ਹੋਈ ਹੈ, ਤਾਂ ਮੈਨੂੰ ਲੱਗਦਾ ਕਿ ਲਾਗੇ ਲਾਗੇ ਦੇ ਏਰੀਏ ਦੇ ਵਿੱਚ ਜਿਵੇਂ ਕਿਸੇ ਦਾ ਨਾਮ ਉਦਾਹਰਨ ਦੇ ਤੌਰ ਤੇ ਉੱਪਰ ਜਿਹੜਾ ਮੇਰਾ ਨਾਮ ਮਨਦੀਪ ਹੈ, ਜਿਹਦੇ ਨਾਂ ਦੇ ਪਿੱਛੇ ਦੀਪ ਲੱਗਦਾ, ਉਹ ਬਾਬਾ ਦੀਪ ਸਿੰਘ ਦੀ ਦਾਤ ਹੀ ਸਮਝਦਾ ਸਰ।
ਮੈਂ ਨਾ ਵੀ ਵੇਖੋ ਜੀ, ਇੱਥੇ ਕੋਈ ਵੀ ਇੱਕ ਤਾਂ ਇਹ ਬੱਚਿਆਂ ਦੀ ਦਾਤ, ਕੋਈ ਵੀ ਬੰਦਾ ਰਾਤ ਤੋਂ ਦਿਨ ਨਹੀਂ ਚੜ੍ਹਨ ਦਾ, ਜੇ ਇਹਨੂੰ ਕੋਈ ਸੱਚੇ ਮਨ ਹੋਵੇ ਤੇ ਅਰਦਾਸ ਕਰਦਾ, ਰਾਤ ਤੋਂ ਦਿਨ ਨਹੀਂ ਚੜ੍ਹਨ ਦਾ। ਇੱਕ ਇਹੋ ਜਿਹੀ ਮਾਨ ਹਸਤੀ ਬਾਬਾ ਦੀਪ ਸਿੰਘ ਤੋਂ ਯੋਧਾ ਆ, ਕੋਈ ਵੀ ਇਹਨੂੰ ਯਾਦ ਕਰੋ ਉੱਥੇ ਇਹ ਹਾਜ਼ਰ ਰਹਿੰਦਾ ਹੈ।
ਅੱਛਾ, ਬੱਚਿਆਂ ਨੂੰ ਫਿਰ ਦੱਸਦੇ ਹੋ, ਸਿਖਾਉਂਦੇ ਹੋ, ਬਾਬਾ ਦੀਪ ਸਿੰਘ ਦੀਆਂ ਗਾਥਾ ਸੁਣਾਉਂਦੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਅੱਛਾ, ਇਹ ਵੀ ਤੁਹਾਡਾ ਬੇਟਾ ਹੀ?
ਹਾਂਜੀ, ਇਹ ਵੀ ਆਪਣਾ ਬੇਟਾ।
ਅੱਛਾ, ਕੀ ਨਾਮ ਹੈ ਕਾਕੇ ਤੁਹਾਡਾ?
ਬੋਲ
ਅਭਿਜੋਤ ਸਿੰਘ।
ਅਭਿਜੋਤ, ਤੁਹਾਨੂੰ ਹੈ ਕੁਝ ਬਾਬਾ ਦੀਪ ਸਿੰਘ ਜੀ ਦੇ ਬਾਰੇ ਕੁਝ ਪਤਾ ਤੁਹਾਨੂੰ? ਜੇ ਦੱਸੋ ਸਾਨੂੰ।
ਯਾਰ ਜਨਮ ਸਥਾਨ।
ਅਹ, ਕੀ
ਜਨਮ ਸਥਾਨ ਦੇ ਉੱਪਰ ਮੱਥਾ ਟੇਕਣ ਆਏ ਹੋ ਤੁਸੀਂ ਐਡੀ ਠੰਡ ਦੇ ਵਿੱਚ, ਠੰਡ ਤਾਂ ਨਹੀਂ ਲੱਗਦੀ?
ਨਾ,
ਨਹੀਂ ਨਹੀਂ,
ਹਾਂ,
ਸਾਨੂੰ ਤਾਕਤ ਮਿਲਦੀ ਬਾਬਾ ਦੀਪ ਸਿੰਘ ਕੋਲੋਂ।
ਤਾਕਤ ਮਿਲਦੀ ਹੈ। ਅੱਛਾ, ਕੀ ਮੰਗਣਾ ਐਰਕਾ ਫਿਰ?
ਪੜ੍ਹਾਈ।
ਅਹ, ਪੜ੍ਹਾਈ ਮੰਗਣ।
ਹਾਂ, ਹਰ ਵਾਰੀ ਆਉਂਦੇ ਹੋ, ਹਰ ਸਾਲ ਆਉਂਦੇ ਹੋ? ਠੀਕ ਹੈ, ਠੀਕ ਹੈ, ਤੁਸੀਂ ਨਤਮਸਤਕ ਹੋਵੋ। ਇਹ ਵੱਖ-ਵੱਖ ਤਰ੍ਹਾਂ ਦੀ ਜਿਹੜੀ ਤਸਵੀਰ ਹੈ, ਸ਼ਾਨਦਾਰ ਤਰੀਕੇ ਨਾਲ ਲੋਕ ਇੱਥੇ ਆ ਕੇ ਨਤਮਸਤਕ ਹੋ ਰਹੇ ਨੇ। ਤਾਂ ਚਾਹੇ ਬੱਚੇ ਹੋਣ, ਬਜ਼ੁਰਗ ਹੋਣ, ਮਾਤਾਵਾਂ, ਭੈਣਾਂ ਸਾਰੀਆਂ ਇਸ ਜਗ੍ਹਾ ਦੇ ਉੱਪਰ ਆ ਕੇ ਨਤਮਸਤਕ ਹੋ ਰਹੀਆਂ ਨੇ। ਬਜ਼ੁਰਗ ਮਾਤਾ ਜਿਹੜੀਆਂ ਨੇ ਉਹ ਵੀ ਆ ਰਹੇ ਨੇ। ਮਾਤਾ ਜੀ, ਇੱਕ ਮਿੰਟ ਆਓ ਜੀ ਇੱਧਰ। ਤੁਸੀਂ ਹਰ ਵਾਰੀ ਆਉਂਦੇ ਹੋ ਜੀ ਇੱਥੇ? ਆਜੋ, ਨੇੜੇ ਆਜੋ ਥੋੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਆਏ ਡੱਲੋਂ ਆਏ ਵੀਰ ਜੀ।
ਅੱਛਾ, ਡੱਲਾ ਸੁਲਤਾਨਪੁਰ ਲੋਧੀ ਲਾਗੋਂ?
ਨਾ ਨਾ, ਆਪ ਨਾ, ਲਾਗੇ ਬਾਰਡਰ ਤੋਂ।
ਅੱਛਾ ਅੱਛਾ। ਤੇ ਹਰ ਸਾਲ ਆਉਂਦੇ ਹੋ ਤੁਸੀਂ?
ਹਾਂਜੀ। ਹਰ ਸਾਲ ਆਉਂਦੇ।
ਕੀ ਭਾਵਨਾ ਕੀ ਰਹਿੰਦੀ ਹੈ ਜੀ ਮਨ ਦੇ ਵਿੱਚ, ਕੀ ਸ਼ਰਧਾ ਰਹਿੰਦੀ ਬਾਬਾ ਦੀਪ ਸਿੰਘ ਨੂੰ ਲੈ ਕੇ?
ਬਾਬਾ ਦੀਪ ਸਿੰਘ ਆਸਾਂ ਮੁਰਾਦਾਂ ਜਿਹੜੀ ਵੀ ਲੈ ਲਗੇ ਪੂਰੀ ਕਰ ਦਿੰਦਾ।
ਹਾਂ ਹਾਂ।
ਹਾਂਜੀ।
ਬੱਚਿਆਂ ਦੀਆਂ ਦਾਤਾਂ ਕਹਿੰਦੇ ਪੂਰੀਆਂ ਹੁੰਦੀਆਂ ਨੇ ਇੱਥੇ?
ਹਾਂਜੀ, ਸਾਰਿਆਂ ਦੀਆਂ, ਸਾਰਿਆਂ ਦੀਆਂ।
ਸਾਰੀਆਂ ਹੁੰਦੀਆਂ। ਅੱਛਾ, ਤੁਸੀਂ ਤਾਂ ਫਿਰ ਆਉਂਦੇ ਵਿੱਚੋਂ ਵੀ ਆਉਂਦੇ ਰਹਿੰਦੇ ਹੋਵੋਗੇ?
ਬਸ ਜਦੋਂ ਜੀ ਕਰੇ ਆਖੀਦਾ ਦੇ ਨਵੀਂ ਨਰੋਈ ਰਹੇ ਮਹਾਰਾਜ, ਜਿੱਦਣ ਜੀ ਕਰੇ ਉਦਣ ਲੰਗਰ ਦੀ ਸੇਵਾ ਕਰ ਜਾਈਦੀ।
ਹਾਂ। ਤੁਸੀਂ ਲੰਗਰ ਦੀ ਸੇਵਾ ਕਰਦੇ ਆ ਇੱਥੇ?
ਹਾਂਜੀ ਹਾਂਜੀ।
ਅੱਜ ਵੀ ਕਰੋਗੇ?
ਅੱਜ ਦਲ ਨੇ ਲੰਗਰ ਲਾਇਆ ਆਪਦੇ ਪਿੰਡ ਦਾ, ਉੱਥੇ ਕਰਾਂਗੇ ਅੱਜ, ਕੱਲ ਵੀ ਕਰਾਂਗੇ, ਦੋ ਦਿਨ ਕਰਾਂਗੇ।
ਅੱਛਾ ਅੱਛਾ, ਅੱਜ ਉੱਥੇ। ਹਾਂ, ਠੀਕ ਹੈ। ਬਾਬਾ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਬਾਬਾ ਦੀਪ ਸਿੰਘ ਹੁਣਾਂ ਦੀ ਕੀ ਮਹੱਤਤਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਦੋ ਹਜ਼ਾਰ ਨੌ ਤੋਂ ਬਾਬਾ ਦੀਪ ਸਿੰਘ ਜੀ ਦਾ ਪੱਲਾ ਫੜਿਆ।
ਠੀਕ ਹੈ।
ਸਾਡੇ ਕੋਲ ਕੁਛ ਵੀ ਨਹੀਂ ਹੁੰਦਾ, ਪਰ ਜੋ ਇੱਥੋਂ ਪਾਇਆ ਕੋਈ ਹੋਰ ਜਗ੍ਹਾ ਨਹੀਂ ਹੈਗੀ। ਬਹੁਤ ਮਾਣ ਆ, ਵੱਧ ਚੜ੍ਹ ਕੇ ਸੇਵਾ ਕਰੀਦੀ ਆ, ਲੰਗਰਾਂ ਦੇ ਵਿੱਚ ਵੀ ਸੇਵਾ ਕਰੀਦੀ ਆ। ਹੁਣ ਵੀ ਜਿੰਨੀ ਰਸਤ ਮਨ ਦੀ ਸ਼ਰਧਾ ਪੁੱਛਦਾ ਉਹ ਵੀ ਪਾ ਗਿਆ ਹੈ। ਬਾਬਾ ਦੀਪ ਸਿੰਘ ਬਹੁਤ ਹੀ ਯਾਰੇ ਨੇ, ਜੋ ਮੰਗੀਏ ਬਸ ਨੀਅਤ ਸਾਫ਼ ਹੋਣੀ ਚਾਹੀਦੀ, ਅਵੱਸ਼ ਮਿਲਦਾ ਆਪਾਂ ਨੂੰ।
ਦੋ ਹਜ਼ਾਰ ਨੌ ਤੋਂ ਪਹਿਲਾਂ ਤੇ ਦੋ ਹਜ਼ਾਰ
ਕਦੀ ਐਤਵਾਰ ਮਿਸ ਨਹੀਂ ਕੀਤਾ, ਮੀਂਹ ਆਵੇ ਹਨੇਰੀ ਆਵੇ।
ਦੋ ਹਜ਼ਾਰ ਨੌ ਤੋਂ ਪਹਿਲਾਂ ਦੀ ਜ਼ਿੰਦਗੀ ਕਿਵੇਂ ਦੀ ਸੀਗੀ, ਜਦੋਂ ਤੁਸੀਂ ਲੜ ਲੱਗੇ ਹੋ ਉਸ ਤੋਂ ਬਾਅਦ ਦੀ ਕਿਵੇਂ?
ਉਹ ਜ਼ੀਰੋ ਪਰਸੈਂਟ ਹੀ ਹੁਣ ਇੱਕ ਸੌ ਦਸ ਪਰਸੈਂਟ ਹੋ ਗਈ।
ਅੱਛਾ, ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਚੀਮੇ ਤੋਂ, ਚੀਮੇ ਖੁਰਦ।
ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਜਨਮ ਸਥਾਨ ਦੇ ਤੁਹਾਨੂੰ ਅਸੀਂ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੱਖ-ਵੱਖ ਸੰਗਤਾਂ ਦੂਰ ਦੁਰਾਡੇ ਤੋਂ ਇੱਥੇ ਪਹੁੰਚ ਰਹੀਆਂ ਨੇ, ਚਾਹੇ ਬੱਚੇ ਹੋਣ, ਬਜ਼ੁਰਗ ਹੋਣ, ਮਾਤਾ ਹੋਣ, ਸਭ ਇਸ ਜਗ੍ਹਾ ਦੇ ਉੱਪਰ ਆ ਕੇ ਨਤਮਸਤਕ ਹੋ ਰਹੇ ਨੇ। ਕੋਸ਼ਿਸ਼ ਕਰਾਂਗੇ ਹੋਰ ਵੀ ਸੰਗਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਇਆ ਜਾਵੇ। ਤਾਂ ਅਸੀਂ ਇਸ ਵੇਲੇ ਜਨਮ ਸਥਾਨ ਬਾਬਾ ਦੀਪ ਸਿੰਘ ਹੋਣਾ ਦੇ ਜਨਮ ਸਥਾਨ ਦੇ ਉੱਪਰ ਮੌਜੂਦ ਆ, ਜਿੱਥੇ ਉਹਨਾਂ ਦਾ ਧੂਮ-ਧਾਮ ਦੇ ਨਾਲ ਜਨਮ ਦਿਹਾੜਾ ਮਨਾਇਆ ਜਾ ਰਿਹਾ। ਪੂਰੇ ਪੰਜਾਬ ਭਰ ਦੇ ਵਿੱਚ ਲੰਗਰ ਪ੍ਰਸ਼ਾਦਿਆਂ ਦੀ ਸੇਵਾ ਜਿਹੜੀ ਹੈ ਉਹ ਵੀ ਚੱਲ ਰਹੀ ਹੈ। ਇੱਥੋਂ ਦੇ ਪ੍ਰਬੰਧਕ ਹੈਗੇ ਨੇ ਜੋ ਸੇਵਾਦਾਰ ਕਰਨੇ ਸੇਵਾ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ ਤੁਹਾਡਾ?
ਧਰਮਿੰਦਰ ਸਿੰਘ ਵਾਹਿਗੁਰੂ ਜੀ।
ਪਰਮਿੰਦਰ ਜੀ, ਕੀ ਪ੍ਰੋਗਰਾਮ ਰਹਿਣਗੇ ਜੀ ਅੱਜ ਦੇ?
ਇਹ ਜਨਮ ਸਥਾਨ ਹੈ ਜੀ ਬਾਬਾ ਜੀ ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਦਾ ਜੀ।
ਜੀ।
ਹਾਂਜੀ, ਜਨਮ ਦਿਹਾੜਾ ਮਨਾਇਆ ਜਾਂਦਾ ਵਾਹਿਗੁਰੂ ਜੀ।
ਹੂੰ ਤਾਂ ਹੋਰ ਕਿਹੜੇ ਕਿਹੜੇ ਪ੍ਰੋਗਰਾਮ, ਨਗਰ ਕੀਰਤਨ?
ਹਾਂਜੀ। ਨਗਰ ਕੀਰਤਨ ਨਿਕਲਦੇ ਵਾਹਿਗੁਰੂ, ਨਗਰ ਕੀਰਤਨ ਬਾਹਰੋਂ ਵੀ ਆਉਂਦੇ ਵਾਹਿਗੁਰੂ।
ਹੂੰ
ਹਾਂਜੀ, ਦੀਵਾਨ ਘਰ ਦੇ ਵਿੱਚ ਦੀਵਾਨ ਸਜਦਾ ਵਾਹਿਗੁਰੂ।
ਹੂੰ
ਹਾਂਜੀ, ਦੋ ਦਿਨ ਪ੍ਰੋਗਰਾਮ ਚੱਲਣਾ, ਤਿੰਨ ਦਿਨ ਵਾਹਿਗੁਰੂ ਜੀ, ਐਤਵਾਰ ਤੱਕ।
ਕੋਈ ਬਾਬਾ ਦੀਪ ਸਿੰਘ ਹੋਣਾ ਦੀ ਗਾਥਾ ਜੇ ਤੁਸੀਂ ਸੁਣਾ ਸਕੋ, ਕੋਈ ਉਹਨਾਂ ਦੇ ਇਤਿਹਾਸ ਨੂੰ।
ਨਹੀਂ ਬਾਬਾ ਜੀ, ਇੰਨਾ ਜਾਂ ਇਹ ਇੰਨਾ ਜਾਣਕਾਰੀ ਨਹੀਂ ਬਾਬਾ ਜੀ, ਇਹ ਤਾਂ ਤੁਹਾਨੂੰ ਦੱਸਣਗੇ ਜਿਹੜੇ ਮੇਨ ਬੰਦੇ ਇੱਥੋਂ ਦੇ।
ਠੀਕ ਠੀਕ ਹੈ।